ਭਾਈ, ਪਿੱਛੇ ਆ ਜਾਓ ਥੋੜਾ ਜਿਹਾ, ਸ਼੍ਰੀਮਾਨ ਜੀ।
ਕਿੰਨੇ ਨੰਬਰ ਆਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ?
ਮੈਡਮ ਨੇ ਦੱਸਿਆ ਸੀ five hundred out of five hundred ਆਏ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਮਨ ਨੂੰ?
ਬਹੁਤ ਖੁਸ਼ੀ ਤਾਂ ਹੈਗੀ ਆ।
ਬਹੁਤ ਖੁਸ਼ੀ ਹੈ। ਕਿੰਨੀ ਕੁ ਮਿਹਨਤ ਕਰਦੇ ਸੀ? ਕਹਿੰਦੇ ਤੁਸੀਂ ਅਹ, ਗੇਮਾਂ ਵੀ ਖੇਡਣ ਵਾਸਤੇ ਬਾਹਰ ਵੀ ਜਾਂਦੇ ਹੁੰਦੇ ਸੀ।
ਹਾਂਜੀ।
ਕਿੱਥੇ?
ਮੈਂ ਗਿਆ ਸੀਗਾ, ਨੈਸ਼ਨਲ ਖੇਡਿਆ ਮੈਂ, ਛੱਤੀਸਗੜ੍ਹ, ਅਸਾਮ ਵਗੈਰਾ ਵੀ ਗਿਆ ਸੀ।
ਅੱਛਾ।
ਹਾਂਜੀ, ਮੇਰੇ ਕੋਚ ਸਾਹਿਬ ਸੀਗੇ ਅ, ਸਰਦਾਰ ਅਮਰਜੀਤ ਸਿੰਘ ਭੱਟੀ, ਉਹਨਾਂ ਨੇ ਸਿਖਾਇਆ ਅਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਅਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਅਤੇ ਬਾਕੀ ਮੈਡਮਾਂ ਦੀ ਮਿਹਨਤ ਆ। ਗੱਤਕਾ ਖੇਡਦਾ ਸੀ।
ਅੱਛਾ, ਜਿਸ ਤਰ੍ਹਾਂ ਤੁਹਾਡਾ ਸਬਜੈਕਟ ਜਿਹੜਾ ਕਮਰਸ ਆ, ਕਾਫੀ ਟਫ ਸਬਜੈਕਟ ਸੀਗਾ, ਨਾਲ ਗੇਮ, ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨੇ ਘੰਟੇ ਜਿਹੜੀ ਪੜ੍ਹਾਈ ਕਰਦੇ ਸੀਗੇ?
ਪੜ੍ਹਾਈ ਕਰਦਾ ਸੀਗਾ, ਪਰ ਠੀਕ ਠਾਕ ਹੀ ਕਰਦਾ ਸੀ, ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ।
ਅੱਛਾ, ਟਿਊਸ਼ਨ ਵਗੈਰਾ ਵੀ ਕੋਈ ਰੱਖੀ ਹੋਈ ਸੀ?
ਮੈਂ ਟਿਊਸ਼ਨ ਨਹੀਂ ਰੱਖੀ, ਮੈਡਮ ਹੀ ਬਹੁਤ ਆ।
ਚੱਲ ਅੱਛਾ, ਬੰਦ ਕਰਦੇ ਹਾਂ। ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਂ ਇੰਨੇ ਨੰਬਰ ਆਉਣੇ, ਜਾਂ ਉਮੀਦ ਸੀਗੀ ਕੋਈ?
ਇਹਨਾਂ ਨੂੰ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤੁਹਾਨੂੰ ਉਮੀਦ ਸੀਗੀ?
ਹਾਂਜੀ।
ਮਿਹਨਤ ਕਿੰਨੀ ਕਰਦੇ ਸੀ ਪੜ੍ਹਾਈ ਤੇ, ਕਿੰਨੀ ਕੁ ਟਾਈਮ ਲੈਂਦੇ ਸੀ?
ਦੋ ਤਿੰਨ ਘੰਟੇ ਦਾ ਲਾਉਂਦਾ ਸੀਗਾ ਦਿਨ ਨੂੰ।
ਕਹਿੰਦੇ ਖੇਡਣ 'ਚ ਕਹਿੰਦੇ ਜ਼ਿਆਦਾ ਧਿਆਨ ਸੀ।
ਹਾਂਜੀ।
ਪੜ੍ਹਾਈ 'ਚ ਘੱਟ ਸੀ?
ਪੜ੍ਹਾਈ 'ਚ ਵੀ ਸੀਗਾ, ਨਾਲ ਨਾਲ ਖੇਡਣ 'ਚ ਵੀ ਸੀਗਾ।
ਡਾਂਟ।
ਐਂਡ ਟਾਈਮ ਤੇ ਜ਼ਿਆਦਾ।
ਹੁਣ ਅੱਗੇ ਦਾ ਕੀ ਪਲਾਨ ਹੈਗਾ ਤੁਹਾਡਾ?
ਅੱਗੇ ਪੜਾਂਗੇ ਹੋਰ।
ਕੀ ਕਰਨਾ?
ਐਲ ਐਲ
ਬਣਨਾ ਬਣਨਾ ਕੀ ਚਾਹੁੰਦੇ ਹੋ?
ਐਲ ਐਲ ਬੀ ਕਰਨੀ ਆ ਅੱਗੇ।
ਐਲ ਐਲ ਬੀ ਕਰਨੀ ਹੈ, ਵਕੀਲ ਬਣਨਾ ਚਾਹੁੰਦੇ ਹੋ। ਅੱਛਾ, ਹੋਰਾਂ ਬ- ਬੱਚਿਆਂ ਨੂੰ ਕੀ ਮੈਸੇਜ ਜਾਂ ਕੀ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ, ਬਸ ਪੜ੍ਹੋ, ਧਿਆਨ ਲਾ ਕੇ ਪੜ੍ਹੋ ਵਧੀਆ, ਅਤੇ ਗੇਮਾਂ ਵੱਲ ਵੀ ਧਿਆਨ ਦਿਓ ਉਹਦੇ ਨਾਲ।